ਟੈਂਕੀ ਹੈਗੀ
ਗੰਭੀਰ ਪਰ ਟੈਂਕੀ ਹੈ, ਜਿੱਥੇ ਮਰਜ਼ੀ ਦੇ ਪਿੰਡ ਚੜੋ।
ਨਹੀਂ, ਤੁਸੀਂ ਉੱਥੇ ਜਾਓ ਤਾਂ
ਗੰਭੀਰ ਪਰ ਟੈਂਕੀ ਹੈਗੀ ਹੈ ਜੀ, ਚੜ੍ਹ ਲਓ ਉੱਥੇ ਜਾ ਕੇ।
ਦਫ਼ਤਰ ਚੜ੍ਹ ਜਾਓ ਜਾ ਕੇ।
ਉੱਥੇ ਉਹਦੇ ਘਰ ਦੇ ਮੂਹਰੇ ਧਰਨਾ ਦਿਓ, ਉਹਦੀ ਵਾਟਰ ਸਪਲਾਈ ਤੇ ਚੜੋ, ਮੰਜੇ ਡਾ ਲਓ ਉੱਪਰ ਉਹਦੀ ਵਾਟਰ ਸਪਲਾਈ ਦੇ, ਉਧਰੋਂ ਹੀ ਨਾ ਕਿਸੇ ਕਹੇ ਤੁਸੀਂ। ਇਹ ਢੇਰ ਨਾਲ ਦਾ ਕੋਈ ਸੰਬੰਧ ਨਹੀਂ ਹੈ ਤੁਹਾਡਾ, ਢੇਰ ਦਾ ਕੋਈ ਐਮਐਲਏ ਨਹੀਂ ਹੈ, ਕੋਈ ਮੰਤਰੀ ਨਹੀਂ ਹੈ,
ਸਾਨੂੰ ਨਾ ਤੰਗ ਕਰੋ ਤੁਸੀਂ,
ਚਲੋ ਮੈਂ
ਇਹ ਤਾਂ ਉਦਾਂ ਦਾ ਹੀ ਪਿੰਡ ਹੈ ਜਿੱਦਾਂ ਦਾ। ਇੱਕ ਸਕਿੰਟ ਜੀ, ਇੱਕ ਸਕਿੰਟ ਗੱਲ ਸੁਣ ਲਓ।
ਸਾਨੂੰ ਨਾ ਤੰਗ ਕਰੋ ਤੁਸੀਂ, ਬਾਕੀ ਹੋ ਜਾਓ ਬਾਕੀ।
ਹਾਂਜੀ ਹਾਂਜੀ।
ਢੇਰ ਉਦਾਂ ਦਾ ਹੀ ਪਿੰਡ ਹੈ ਜਿੱਦਾਂ ਦਾ ਤੁਹਾਡਾ ਪਿੰਡ ਹੈ, ਜਿੱਦਾਂ ਤੁਹਾਡਾ ਸ਼ਹਿਰ ਹੈ ਜਿੱਥੋਂ ਤੁਸੀਂ ਆਏ ਹੈ, ਇਹ ਉਦਾਂ ਦਾ ਹੀ ਹੈ। ਇੱਥੇ ਕੋਈ ਉਹਦੇ ਤੇ ਦਬਾਅ ਨਹੀਂ ਹੈ ਮੰਤਰੀ ਤੇ ਇਸ ਗੱਲ ਦਾ। ਅਸੀਂ 3 ਸਾਲ ਤੋਂ ਅਸੀਂ ਢੇਰ ਰਹੇ ਹਾਂ।
ਨਾ ਕੋ ਸਾਡੇ ਪਿੰਡ
ਹੁਣ ਸਾਡੇ ਹੱਥ ਬੰਨੇ ਹੈ, ਅਸੀਂ ਰੈਜ਼ੋਲੂਸ਼ਨ ਕਰਕੇ ਦੇ ਦਿੱਤਾ।
ਨਾ ਉਹਦੇ ਸਾਡੇ ਪਿੰਡ ਰਿਸ਼ਤੇਦਾਰ ਨਾ ਕੋ
ਅਸੀਂ ਤੁਹਾਨੂੰ ਘਰ ਨਾਲ ਨਹੀਂ ਦੇਣਾ। ਕੋਈ ਉਹਦਾ ਸੰਬੰਧ ਨਹੀਂ।
ਉਹਦੇ ਪੋਸਟ।
ਕਿੰਨੇ ਬੰਦੇ ਪੰਜਾਬ ਤੋਂ ਹੋਣੇ ਨਾ, ਜੇ ਅਸੀਂ ਤੁਹਾਨੂੰ ਅਲਾਉ ਵੀ ਕਰ ਦਈਏ ਤਾਂ ਵੀ ਤੁਹਾਡਾ ਕੁਝ ਨਹੀਂ ਬਣਨਾ।
ਔਰ ਦੂਸਰੀ ਗੱਲ ਅਸੀਂ ਮੈਂ ਦੱਸ ਦੇਣਾ, ਚਲੋ ਤੁਸੀਂ ਕਹਿੰਦੇ ਹੋ ਪੈਸੇ ਖਾਲੀ ਹੋਣਾ, ਜਿਹੜਾ ਬੰਦਾ ਮਰਦਾ ਹੋਵੇ ਉਹ ਹਰ ਹਾਲ ਕਰਦਾ ਗਾ। ਮੈਂ ਦੱਸਦਾ, ਮੈਂ ਆਪ ਦੇ ਦੇਖੋ ਦੋ ਵਾਰੀ ਪੈਟਰੋਲ ਪਵਾਇਆ, ਮੈਂ ਜਿਹੜੀ ਗੱਲ ਜਾਇਜ਼ ਮੈਂ ਉਹ ਗੱਲ ਕਰ ਰਿਹਾ। ਬਈ ਅਸੀਂ 45 ਲੱਖ ਰੁਪਏ ਇਸ ਭਰਤੀ ਤੇ ਲਾ ਚੁੱਕੇ ਹਾਂ। ਮੈਂ ਸਾਈਨ ਕਰਿਆ ਜਿਹੜੇ ਸਕੂਲ 'ਚ ਮੈਂ ਪੜ੍ਹਾਉਣਾ ਜੀ, ਠੀਕ ਹੈ ਜੀ। ਮੈਂ ਵੈਲਡਿੰਗ ਕਰ ਕਰ ਪੜ੍ਹਿਆ, ਮੈਂ ਸ਼ੁਰੂ ਤੋਂ ਏਮ ਸੀ ਵੀ ਟੀਚਰ ਬਣਨਾ, ਖੇਡਿਆ ਬਾਈ ਸਟੇਟ ਖੇਡਿਆ, ਨੈਸ਼ਨਲ ਖੇਡਿਆ ਹਨਾ। ਇੱਥੇ ਮੁੰਡੇ ਸਾਡੇ ਨੇ ਬਾਈ ਇੰਟਰਨੈਸ਼ਨਲ ਖੇਡੇ ਹੋਏ ਨੇ। ਸਾਡਾ ਤੈਨੂੰ ਬੰਦ ਕਰਨ ਦਾ ਕੋਈ ਮਸਲਾ ਨਹੀਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਅੱਜ ਤੱਕ ਨਾ ਕਿਸੇ ਨੂੰ ਅਸੀਂ ਤੰਗ ਕੀਤਾ, ਨਾ ਹੀ ਸਤਿ ਕਰਨਾ ਚਾਹੁੰਦੇ। ਸਾਨੂੰ ਕੋਈ ਯਾਰ ਕਿਸੇ ਨਾਲ ਸਾਨੂੰ ਕੋਈ ਮਤਲਬ ਨਹੀਂ। ਸਾਡੀ ਸਿਰਫ ਇੱਕੋ ਬੇਨਤੀ ਆ ਕਿ ਸਾਨੂੰ ਸਾਡਾ ਹੱਕ ਵੀ ਜੇ ਤੁਸੀਂ ਮਦਦ ਕਰ ਸਕਦੇ ਹੋ ਤਾਂ ਸਾਨੂੰ ਸਾਡਾ ਹੱਕ ਲੈ ਲੈਣ ਦਿਓ। ਚਲੋ ਗਲਤੀ ਹੋ ਗਈ, ਅਸੀਂ ਅੱਗੇ ਤੋਂ ਪਰਵਾਹ ਕਰਦੇ ਹਾਂ, ਅੱਗੇ ਤੋਂ ਨਹੀਂ ਚੜ੍ਹਦੇ। ਅਸੀਂ ਯੂਨੀਅਨ ਵੱਲੋਂ ਇਹ ਵੀ ਲਿਖ ਕੇ ਦੇਣ ਨੂੰ ਤਿਆਰ ਹਾਂ, ਜੇ ਕੋਈ ਵੀ ਉੱਥੇ ਗੰਦ ਲੋਕ ਜਾਂ ਕੁਛ ਵੀ ਹੁੰਦਾ
ਤੁਸੀਂ ਜਾ ਕੇ ਡੀਸੀ ਟੈਂਕੀ ਪਰ ਚੜੋ। ਐਸਡੀਐਮ ਸਾਹਿਬ ਦੇ ਸਾਹਮਣੇ ਬੈਠੋ।
ਇਹ
ਨਾ ਮੰਤਰੀ ਨਾ ਪ੍ਰਸ਼ਾਸਨ।
ਸਿੱਖਿਆ ਮੰਤਰੀ ਉਹ ਗੰਭੀਰਪੁਰ ਪਿੰਡ ਦੇ, ਜੇ ਤੁਸੀਂ ਪਿੰਡ ਦੀ ਗੱਲ ਕਰਦੇ ਆ ਨਾ, ਪਿੰਡ ਗੰਭੀਰਪੁਰ ਜੇ ਤੁਸੀਂ ਕਹਿੰਦੇ ਵੀ ਅਸੀਂ ਇਲਾਕੇ ਦੀ ਗੱਲ ਕਰਦੇ ਹਾਂ, ਅਨੰਦਪੁਰ ਸਾਹਿਬ ਵੀ ਹੈ, ਉਹ ਵੀ ਸਾਡੇ ਪਿੰਡ ਬਾਅਦ ਜਿਹੜਾ ਵੀ ਹੁੰਦਾ ਸਾਡੇ ਪਿੰਡ ਦੀ ਟੈਂਕੀ ਵਿੱਚ ਚੜ੍ਹ ਜਾਣਾ ਆ ਗਿਆ।
ਹਲਕਾ ਹਲਕਾ ਅਨੰਦਪੁਰ ਸਾਹਿਬ ਹੈ ਉਹਦਾ। ਵੇ ਹਲਕੇ ਦੀ ਗੱਲ ਕਰਨੀ ਹੈ ਮੈਂ ਅਨੰਦਪੁਰ ਸਾਹਿਬ।
ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, 10 ਵਾਰੀ ਹੋਇਆ, ਉਹ ਸਾਡਾ ਪਿੰਡ ਨੂੰ ਕਾਹ ਤਾਂ ਕਰੇ ਕਰਦੇ ਯਾਰ
ਮੋਟਿਵ ਕੋਈ ਸਾਡਾ ਹੈਗਾ ਵੀ ਤੁਹਾਨੂੰ ਤੰਗ ਕਰਨਾ,
ਨਹੀਂ ਵੀ ਆਈ ਤਾਂ ਹੋਇਆ ਕਰਦੇ ਤੁਸੀਂ ਆਪ
ਨਹੀਂ ਮੈਂ ਕਰਨ ਵਾਲੀ ਗੱਲ ਹੈ। ਸਾਡੇ ਨੌਕਰੀ ਦਾ ਸੰਬੰਧ ਹੈ, ਸਾਨੂੰ ਸਾਬਤ ਕਰੋ, ਤੁਸੀਂ ਸਾਬਤ ਕਰੋ ਸਾਡੇ ਪਿੰਡ ਨਾਲ ਤੁਹਾਡੀ ਨੌਕਰੀ ਦਾ ਕਿਆ ਸੰਬੰਧ।
ਤੁਸੀਂ ਸਤਿਕਾਰੀ ਹੋਈ, ਸਾਡਾ ਕੋਈ ਮੋਟਿਵ ਨਹੀਂ ਹੈਗਾ ਕਿਸੇ ਨੂੰ, ਠੀਕ ਹੈ ਜੀ।
ਦੱਸੋ। ਸਾਰੇ ਤੁਸੀਂ ਪੜ੍ਹੇ ਲਿਖੇ ਹੈ, ਕੋਈ ਜਵਾਬ ਪ੍ਰਸ਼ਾਸਨ ਬੈਠਾ ਹੈ, ਇਹਨਾਂ ਦੇ ਸਾਹਮਣੇ ਦੱਸੋ।
ਸਾਡੇ ਵੱਲ ਲੈ ਕੇ ਅਸੀਂ ਕਰਾਂਗੇ।
ਜੇ ਬੜਾ ਜੇ ਤੁਸੀਂ ਸਾਬਤ ਕਰਦੇ ਥੋੜੀ ਅਸੀਂ ਰਿਪੋਰਟ ਕਰਾਂਗੇ। ਸਾਡੇ ਕੋਲੋਂ ਤੁਹਾਨੂੰ ਕਿਆ ਮਿਲਣਾ ਮੈਨੂੰ ਦੱਸੋ। ਸਾਡੇ ਪਿੰਡ ਦਾ ਜ਼ੀਰੋ ਪੈਸਾ
ਜੇ ਸਾਡੀ ਪੰਚਾਇਤ ਦੇ ਬੰਦੇ ਨੂੰ ਨੌਕਰੀ ਮਿਲਦੀ ਹੈ,
ਤੁਸੀਂ ਸਾਨੂੰ ਸਾਬਤ ਕਰੋ ਕਿ ਸਾਨੂੰ ਸਾਡਾ ਧਰਨਾ ਲਾਏ ਸਾਨੂੰ ਨੌਕਰੀ ਮਿਲੀ ਹੈ। ਤੁਸੀਂ ਇਹ ਸਾਬਤ ਕਰੋ।
ਸਾਰਿਆਂ ਨੂੰ ਈਟੀਟੀ ਨਾਲ ਇੱਥੇ ਪੂਰੀ ਹੋ ਗਈ ਹੈ ਜੀ, ਕੈਲੀਕਟ ਭਰੀ ਇੱਥੇ ਪੂਰੀ ਹੋ ਗਈ ਹੈ।
ਨਹੀਂ ਕੋਈ
ਜਦੋਂ ਉਦੋਂ ਹੀ ਕੰਮ ਕਰਦੇ
ਉਹ ਤਾਂ ਲੀਗਲ
ਗੱਲ ਪਤਾ ਗਿਆ ਅੱਜ ਚਲੋ ਤੁਸੀਂ ਤਾਂ ਬੈਠੇ ਆ, ਅਜਾ 3 4
ਤੁਸੀਂ ਆਪਣੇ ਐਮਐਲਏ ਦੇ ਘਰ ਦੇ ਮੂਹਰੇ ਧਰਨਾ ਲਾਓ ਜਾ
ਕੋਈ ਨਹੀਂ
ਪਹਿਲਾਂ ਹੀ ਇਹ ਕੰਮ ਹੋ ਗਿਆ
ਕੇ।
ਸੁਣਦਾ ਜੀ ਸਾਨੂੰ 3 ਸਾਲ 4
ਹਟਿਆ।
ਬਸ ਸਾਨੂੰ ਦੱਸ ਦਿਓ ਵੀ ਸਾਡੇ ਨੌਕਰੀ ਮਿਲਦੀ ਆ
ਇਹ ਥੋੜਾ ਯਾਰ ਇਹ ਸਾਡੇ ਪਿੰਡ
ਅਸੀਂ
ਇੱਥੋਂ ਤੇਰੇ ਨਾਲ ਜਾਣ ਨੂੰ ਅਸੀਂ ਚੰਡੀਗੜ੍ਹ ਆਪਣੇ ਨਾਲ ਜਾਣ ਨੂੰ ਤਿਆਰ।
ਤੁਹਾਨੂੰ ਕੋਈ ਤੰਗ ਨਹੀਂ ਕਰ ਰਹੇ। ਅਸੀਂ ਤੰਗ ਨਹੀਂ ਹੋਏ, ਤੁਸੀਂ ਸਾਡੇ ਮਾਂ ਪਿਓ ਵਰਗੇ ਹੈਗੇ ਹੋ।
ਸਾਰਾ ਕਰ ਵੀਡੀਓ।
ਸਾਡੇ।